ਦੇਖ ਰਹੇ ਮੇਰੇ ਮਿੱਤਰ ਬੇਲੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਪਤਾ ਹੀ ਆ, ਆਪਾਂ ਧਨੌਲਾ ਬੱਕਰਾ ਮੰਡੀ ਤੇ ਆਏ ਹਾਂ, ਜਿੱਥੇ ਕਿ ਬੱਕਰਿਆਂ ਦੀ ਅਲੱਗ-ਅਲੱਗ ਪ੍ਰਕਾਰ ਦੀਆਂ ਨਸਲਾਂ ਆਈਆਂ ਨੇ। ਉਹਦੇ ਵਿੱਚੋਂ ਇੱਕ ਨਸਲ ਇਹ ਵੀ ਆ। ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਬੱਕਰਾ ਚੈੱਕ ਕਰੋ ਜੀ, ਬੱਕਰਾ ਦਿਖਾ ਦੇ ਵੀਰੇ ਸਾਰਾ, ਏ ਟੂ ਜ਼ੈਡ ਬੱਕਰਾ, ਠੀਕ ਹੈ। ਫਿਰ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਆਜੋ ਬਾਈ ਜੀ, ਬੱਕਰਾ ਤੁਸੀਂ ਨੇ ਦੇਖ ਹੀ ਲਿੱਤਾ ਹੋਊਗਾ ਬਾਈ। ਪਹਿਲਾਂ ਆਪਾਂ ਬਾਈ ਨਾਲ ਗੱਲਬਾਤ। ਹੋਰ ਬਾਈ ਜੀ ਕਿਵੇਂ, ਠੀਕ ਹੋ ਜੀ?
ਵਧੀਆ ਵੀਰੇ। ਹਾਂਜੀ ਵੀਰੇ।
ਬਾਈ ਜੀ ਆਪਣਾ ਪਿੰਡ ਦੱਸੋ ਕਿਹੜਾ ਜੀ?
ਪਿੰਡ ਵੀਰੇ ਬੀਜੋਕੇ ਕਲਾਂ, ਮਲੇਰਕੋਟਲੇ ਦੇ ਨਾਲ।
ਬਾਈ ਠੀਕ ਹੈ ਬਾਈ ਜੀ। ਤੁਹਾਡੇ ਕੋਲੇ ਪਹਿਲਾਂ ਤੁਸੀਂ ਐਸੇ ਕਿਹੜੀ ਨਸਲ ਆ ਬੱਕਰੀ ਦੀ?
ਇਹ ਪਿਓਰ ਬੀਟਲ ਚ ਆ ਵੀਰੇ ਬੱਕਰਾ ਆਪਣਾ।
ਅੱਛਾ ਜੀ।
ਹਾਂਜੀ, ਆਪਣੇ ਘਰ ਦੀ ਬਲੱਡ ਲਾਈਨ, ਜੱਦੀ ਪੁਸ਼ਤੀ ਕੰਮ।
ਪਹਿਲਾਂ ਬਾਈ ਜੀ ਤੁਸੀਂ ਨੇ ਇਹ ਕਦੇ ਰਿੰਗ 'ਚ ਪਾਇਆ?
ਨਹੀਂ ਵੀਰੇ, ਫਸਟ ਟਾਈਮ ਲੈ ਕੇ ਆਂਦਾ।
ਬੜਾ ਫਸਟ ਟਾਈਮ ਲੈ ਕੇ ਤੁਸੀਂ ਮੈਨੂੰ ਇਹਦਾ ਐਂ ਦੱਸ ਸਕਦੇ ਵਜਨ ਕਿੰਨਾ ਜੀ?
ਹਾਂਜੀ, ਪਹਿਲੇ ਦਿਨ ਹੀ।
ਰੋਕੀ ਬੱਤਾ ਬਾਈ ਜੀ, ਵਜਨ ਕਿੰਨਾ ਜੀ ਦੱਸਿਆ ਨੀ?
ਵਜਨ ਹੈਗਾ ਵੀਰੇ ਨੱਬੇ ਕਿਲੋ, ਕੁਆਂਟਲ ਦੇ ਕਰੀਬ ਹੋਊ।
ਕੁਆਂਟਲ ਦੇ। ਇਹਦੇ ਕੰਨਾਂ ਦੀ ਲੈਂਥ ਕਿੰਨੀ ਹੈ ਵੀਰੇ?
ਕੰਨਾਂ ਦੀ ਲੈਂਥ ਹੈਗੀ ਵੀਰੇ ਇਹਦੇ ਅਠਾਰਾਂ ਇੰਚ ਹੋਊਗੀ।
ਅਠਾਰਾਂ ਇੰਚ ਵੀਰੇ, ਠੀਕ ਹੈ ਜੀ। ਇਹਦੇ ਊਂ ਲੈਂਥ ਕਿੰਨੀ, ਲੰਬਾਈ ਕੀ ਚੌੜਾਈ ਕਿੰਨੀ?
ਲੰਬਾਈ ਹੋਊ ਵੀਰੇ ਛੇ ਫੁੱਟ ਦੇ ਕਰੀਬ ਹੋਊਗੀ ਲੰਬਾਈ, ਤੇ ਉਚਾਈ ਹੈਗੀ ਚੁਤਾਲੀ ਪਲੱਸ।
ਤੁਹਾਡੇ ਕੋਲੇ ਟੋਟਲ ਕਿੰਨੀਆਂ ਬੱਕਰਾਂ ਨੇ ਇਹਦੇ ਨਾਲ ਦੀਆਂ ਨਸਲਾਂ ਨੇ, ਮਤਲਬ ਕਿ ਇਹਦੇ ਨਾਲ
ਵੀਰੇ ਜਿੰਨਾ ਵੀ ਆਪਾਂ ਰੱਖਦੇ ਹਾਂ, ਜੱਦੀ ਪੁਸ਼ਤੀ ਕੰਮ ਆ, ਪੈਂਤੀ ਚਾਲੀ ਨਗ ਨੇ, ਆਪਾਂ ਬੀਟਲ 'ਚ ਰੱਖਦੇ ਹਾਂ ਤੇ ਇਹਦੀ ਰੱਖਦੇ ਹਾਂ।
ਇਹਦੀ ਰੱਖਦੇ ਹੋ ਤੁਸੀਂ? ਇਹ ਮਤਲਬ ਕਿ ਇਹ ਘਰੇ ਫਾਰਮ ਵਾਂਗੂ ਰੱਖਦੇ ਹੋ ਕਿ ਚਰਵਾਹੇ ਚਰਵਾਉਣ ਜਾਂਦੇ?
ਹਾਂਜੀ, ਇਹ ਵੀ ਘਰ ਦਾ ਬੱਚਾ ਨਾ, ਚਰਵਾਈ ਚਰਾਉਂਦੇ। ਹਾਂਜੀ।
ਵੀਰੇ ਇਹਨੂੰ ਇਹਦੀ ਮਤਲਬ ਕੀ ਹੈ ਜੀ, ਕੋਈ ਖੁਰਾਕ ਹੈਗੀ ਜਿਹੜੀ ਤੁਸੀਂ ਅਲੱਗ ਤੋਂ ਪਾਉਂਦੇ ਹੋ?
ਨਹੀਂ ਵੀਰੇ, ਬਸ ਇਹ ਬਾਹਰੇ ਚਰ ਕੇ ਆਉਂਦਾ, ਜਾਂ ਸਿਲਕਾ ਜਾਂ ਮੱਕੀ ਬਸ, ਇਹੀ ਖੁਰਾਕ ਆ, ਜਾਂ ਬਸ ਡਿਵਾਰਮਿੰਗ ਵਗੈਰਾ ਟਾਈਮ ਤੇ ਕਰੀ ਜਾਂਦੇ।
ਬਸ ਇਹੀ ਖੁਰਾਕ ਹੈ। ਠੀਕ ਹੈ ਬਈ। ਇਹਦੇ ਤੇ ਮਤਲਬ ਤੁਸੀਂ ਵਧੀਆ ਚੰਗੀ ਤਰ੍ਹਾਂ ਮਤਲਬ ਇਹ ਰੋਡ ਨਹੀਂ ਨਾ ਇਕੱਲੇ ਤੇ ਨਹੀਂ ਤੇ ਫਿਰਦੇ ਤੁਸੀਂ ਸਾਰਿਆਂ ਦੇ ਵਿੱਚ ਹੀ ਵਿੱਚ ਹੀ ਰਹਿੰਦੇ ਆ।
ਸਾਰੇ ਵਿੱਚੇ ਰਹਿੰਦੇ ਆ ਵੀਰੇ, ਸਾਰੇ ਵਿੱਚ। ਹਾਂਜੀ
ਜਦੋਂ ਬਾਈ ਤੁਸੀਂ ਇਹਨੂੰ ਨ- ਮਤਲਬ ਕਿ ਕੁਛ ਲੈ ਕੇ ਜਾਂਦੇ ਪਰਾਂ ਹੋਣਾ ਹਨਾ, ਇਹਨੂੰ ਮਤਲਬ ਕਿ ਤੁਸੀਂ ਅਲੱਗ ਤੋਂ ਤਾਂ ਨਹੀਂ ਰੱਖਦੇਗੇ ਚਰਾਉਣ ਨੂੰ?
ਹਾਂਜੀ। ਨਹੀਂ ਨਹੀਂ, ਵਿੱਚੇ ਰਹਿੰਦਾ ਵੀਰੇ, ਬੱਕਰੀਆਂ ਦੇ ਵਿੱਚ ਹੀ।
ਵਿੱਚ ਹੀ ਰਹਿੰਦਾ ਅਲੱਗ ਹਨਾ, ਅਲੱਗ ਤੋਂ ਵਿੱਚ ਹੀ ਰਹਿੰਦਾ।
ਹਾਂਜੀ, ਵਿੱਚੇ ਰਹਿੰਦਾ।
ਇਹਦਾ ਹੁਣ ਤੱਕ ਤੁਸੀਂ ਨੇ ਕੋਈ ਕਿੰਨੀਆਂ ਇਹ ਤੋਂ ਮਤਲਬ ਕਿ ਕ੍ਰੋਸ ਕਰਾਤੇ ਹੋ ਬੱਕਰੀ?
ਇਹ ਤੋਂ ਪਿਛਲੀ ਵਾਰ ਵੀ ਸੂਆ ਇਹਦਾ ਹੀ ਸੀਗਾ ਵੀਰੇ, ਤੇ ਇਸ ਵਾਰ ਵੀ ਕ੍ਰਾਸ ਹੋਈਆਂ ਨੇ, ਸਾਰੇ ਇਹਦੀਆਂ ਗੱਭਣਾਂ ਨੇ।
ਇਹ ਤੁਸੀਂ ਨੇ ਮਤਲਬ ਜਿਹੜਾ ਬੱਚਾ ਲੈਤਾ ਦੀ ਤੁਹਾਡੀ ਆਪਦੀ ਘਰ ਦੀ ਬੱਚਾ ਇਹ ਕੈ ਦੰਦ ਹੋ ਗਿਆ ਵੀਰੇ?
ਘਰ ਦੀ ਬੱਕਰੀ ਦਾ ਬੱਚਾ ਵੀਰੇ, ਛੇ ਦੰਦ ਹੈ।
ਛੇ ਦੰਦ।
ਹਾਂਜੀ।
ਇਹ ਤੋਂ ਪਹਿਲਾਂ ਤੁਸੀਂ ਨੇ ਕਿਸੇ ਰਿੰਗ ਭਾਗ ਲੈਤਾ ਨਹੀਂਗਾ, ਆਪਦੀ ਤੁਹਾਡਾ ਹੋਇਆ ਨਾ, ਆਪਦੀ ਇਹਦੇ ਨਾਲ ਦੀ ਇਹਦੀ ਮਾਂ ਮੂੰਹ ਹੈਗੀ ਤੁਹਾਡੇ ਕੋਲ ਇਹਦੇ ਕੋਈ?
ਲੈਤਾ ਨਹੀਂ ਵੀਰੇ, ਫਸਟ ਟਾਈਮ ਹੀ ਆਇਆ ਗਾ। ਹਾਂਜੀ, ਆਪਣੇ ਘਰ ਹਾਂ, ਇਹਦੀ ਮਾਂ ਹੈਗੀ ਆ ਵੀਰੇ, ਉਹ ਘਰ ਆ ਗਈ ਮਾਂ, ਤੇ ਅੱਜ ਤਾਂ ਜਿਹੜੇ ਰਿੰਗ 'ਚ ਪਸ਼ੂ ਪਾਉਂਦੇ ਨੇ ਉਹੀ ਲੈ ਕੇ ਆਉਂਦੇ।
ਅੱਛਾ, ਉਹੀ ਲੈ ਕੇ ਆਉਂਦਾ ਦੋ ਚਾਰ ਰਿੰਗ 'ਚ ਹਨਾ।
ਹਾਂਜੀ, ਦੋ ਚਾਰ ਜਿਹੜੇ ਰਿੰਗ 'ਚ ਪਾਉਂਦੇ ਆ।
ਬਾਈ ਚਾਂਸ ਤੁਹਾਡੇ ਜੇ ਕੋਈ ਕਹਿੰਦਾ ਹੋਵੇ ਵੀ ਮੈਂ ਬੱਕਰੀ ਲਵਾਉਣੀ ਆ ਇਹਨੂੰ,
ਹਾਂ, ਕੋਈ ਗੱਲ ਨਹੀਂ ਵੀਰੇ, ਲਵਾ ਦਾਂਗੇ ਬੱਕਰੀ।
ਲਵਾ ਦੋਗੇ ਫੀਸ ਫੂਸ ਕੋਈ?
ਹਾਂਜੀ, ਫੀਸ ਕੋਈ ਨਾ, ਉਹ ਤਾਂ ਮੌਕੇ ਤੇ ਕਰਿਓ, ਆਪਣੀ ਬਾਹਲੀ ਫੀਸ ਨਹੀਂ ਹੈਗੀ, ਹੋਰਾਂ ਲੋਕਾਂ ਨੂੰ ਹੋਰ ਬੋਣੀ ਅੱਡੀ ਜਾਂਦੀ।
ਠੀਕ ਹੈ ਬਾਈ। ਉਹ ਤੇ ਤੁਹਾਡੇ ਕੋਲੇ ਆਉਂਦੇ ਹੋਣਗੇ ਨਾ ਬਾਈ ਰਿੰਗ 'ਚ ਮਤਲਬ ਉਹ ਕਰਨਾ, ਕ੍ਰਾਸ ਕਰਵਾਉਣਾ, ਦੂਰੋਂ ਦੂਰੋਂ ਆਉਂਦੇ ਹੋਣਗੇ ਨਾ ਕਰਾਉਣਾ।
ਆਉਂਦੇ ਨੇ ਵੀਰੇ, ਬਹੁਤ ਆਉਂਦੇ ਆ। ਹਾਂਜੀ, ਆਈ ਜਾਂਦੇ ਆ,
ਇਹ ਤੋਂ ਪਹਿਲਾਂ ਵੀ ਤੋਂ ਬਹੁਤ ਕਰਵਾਈਆਂ ਹੋਣਗੀਆਂ ਨਾ।
ਬਹੁਤ ਹੋਈਆਂ।
ਇਹਨੂੰ ਸਪੈਸ਼ਲ ਬਸ ਛਿਲਕਾ ਪਾਉਣਾ ਨਾ ਇਹਨੂੰ,
ਸਿਲਕਾ ਜਾਂ ਮੱਕੀ ਪਵਾ ਦਿੰਦੇ, ਕਣਕ ਵੀ ਪਾ ਦਿੰਦੇ, ਸਭ ਦੀ ਮੱਕੀ ਖਾ ਜਾਂਦਾ, ਜਾਂ ਬਸ ਟਾਹਣੀ ਵਗੈਰਾ ਤੇ ਰਹਿੰਦਾ ਵਧੀਆ।
ਗੁਬਾਰੇ ਗੋਰੇ ਦਾ ਵੀ ਨੀਰਾ ਪਾਉਣਾ ਹਨਾ,
ਗਵਾਰੇ ਗਵੂਰੇ, ਹਾਂ, ਜਿਹੜਾ ਕੁਛ ਪਾਤਾ, ਜਿਹੜਾ ਕੁਛ ਮਰਜ਼ੀ ਉਹ ਖਾ ਲੈਂਦਾ, ਉਹੀ ਖਾ ਲੈਂਦਾ।
ਉਹੀ ਖਾ ਲੈਂਦਾ। ਮਤਲਬ ਜਿਹੜੇ ਇਹਦੇ ਬੱਚੇ ਨੇ ਇਹਦੇ ਤੁਹਾਡੇ ਕੋਲ ਇਸ ਟਾਈਮ ਕਿੰਨੇ ਬੱਚੇ ਨੇ ਇਹਦੇ?
ਇਹਦੇ ਲਵੇ ਪੱਠਾਂ ਨੇ ਵੀਰੇ ਇਹਦੀਆਂ, ਘੱਟੋ ਘੱਟ ਹੈਗੀਆਂ ਵੀਹ ਬਾਈ ਪੱਠਾਂ ਨੇ ਸਾਡੇ ਕੋਲ।
ਇਹ ਕਹਿਰਾ ਦੀ ਕਿਵੇਂ ਕਿਵੇਂ ਦੀ ਇਹ ਦੁੱਗਾ ਸੀ
ਇਹ ਡਬਲ ਸੀਗੇ ਜੀ ਇਹ ਆਪ। ਹਾਂ, ਬਸ ਦੋ ਭਾਈ ਸੀਗੇ, ਦੋ ਸੀ ਬੱਚੇ, ਦੂਜਾ ਸੇਲ ਕਰਤਾ ਸੀ, ਇਹ ਰੱਖ ਲਏ।
ਦੋ ਭਾਈ, ਉਹ ਦੂਜਾ ਸੇਲ ਕਰਤਾ, ਇਹ ਰੱਖ ਲਓ। ਵਧੀਆ ਬਰੀਡ ਹੈ ਨਾ ਬਈ ਪੂਰਾ।
ਬਰੀਡ ਪੂਰੀ ਵਧੀਆ ਵੀਰੇ, ਮੋਟੇ ਹੱਡਾਂ ਪੈਰਾਂ ਦਾ ਦੋਨੇ ਬੱਚਾ, ਐ ਨਹੀਂ ਹੈਗਾ ਕਹਿਰੇ ਜੇ ਬੱਚੇ ਨਹੀਂ ਹੁੰਦਾ ਹੈਗਾ।
ਹਾਂ, ਐ ਤਾਂ ਬਾਈ ਬਾਕੀ ਰੱਖ ਦਿਖਾ ਦੇ ਮਾੜਾ ਜਿਹਾ ਬਈ ਇੱਕ ਲੰਬੀ ਤਰ੍ਹਾਂ ਬਾਈ ਨੂੰ।
ਨਹੀਂ, ਚਾਰ ਤੇ ਛੇ ਦਾ ਇਕੱਠਾ।
ਜੇ ਬਾਈ ਚਾਂਸ ਹੁਣ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਬੰਦੇ ਨੇ, ਲਿਆ ਪੁੱਤ।
ਚਾਰ ਤੇ ਛੇ।
ਜੇ ਬਾਈ ਚਾਂਸ, ਨਾ ਨਾ ਮੇਰੇ ਕਣੀ ਕਰ ਪੁੱਤ ਕੈਮਰਾ। ਜੇ ਬਾਈ ਚਾਂਸ ਤੁਸੀਂ ਨੇ ਕਿਸੇ ਕਿਸੇ ਨਾਲ ਕਿ ਤੁਹਾਡੇ ਨਾਲ ਕਿਸੇ ਨੇ ਬੰਦੇ ਨੇ ਸੰਪਰਕ ਕਰਨਾ ਹੈਗਾ ਵੀ ਮਤਲਬ ਕਿਸੇ ਨੇ ਬੱਕਰੀ ਲਵਾਉਣੀ ਹੈ, ਫਿਰ ਤੁਹਾਡਾ ਕੋਈ ਕੰਟੈਕਟ ਨੰਬਰ
ਹਾਂਜੀ ਵੀਰੇ, ਆ ਲੈ ਲਓ ਵੀਰੇ, ਅਠਾਨਵੇਂ ਇੱਕ ਸੰਤਾਲੀ ਬਾਰਾਂ ਛੇ ਸੌ ਉਣਾਨਵੇਂ, ਅਠਾਨਵੇਂ ਇੱਕ ਸੌ ਸੰਤਾਲੀ ਬਾਰਾਂ ਛੇ ਸੌ ਉਣਾਨਵੇਂ।
ਇੱਕ ਵਾਰੀ ਬੋਲ। ਕਿਹੜਾ ਪਿੰਡ ਆਪਣਾ ਵੀਰੇ?
ਬਿੰਜੋ ਕੀ ਕਲਾਂ, ਮਲੇਰਕੋਟਲੇ ਦੇ ਨਾਲ।
ਮਲੇਰਕੋਟਲੇ ਨਾਲ। ਉੱਥੇ ਜਾ ਕੇ ਤੁਹਾਨੂੰ ਬਿੰਜੋ ਕੇ ਕਲਾਂ ਆ ਕੇ ਕੀ ਕਹੇ ਵੀ ਕਿਹਨਾਂ ਦੇ ਘਰੇ ਜਾਣਾ?
ਮੇਰਾ ਨਾਮ ਮੰਗਾ ਵੀਰੇ, ਗੁੱਜਰਾਂ ਦਾ ਮੰਗਾ, ਮੈਂ ਮੁਸਲਮਾਨਾਂ ਦਾ, ਤੇ ਮੰਗਾ ਮੇਰਾ ਨਾਮ।
ਠੀਕ ਆ ਬਾਈ ਜੀ। ਅੱਛਾ, ਤੁਹਾਡਾ ਨਾਮ ਬਾਈ ਮੰਗਾ ਲੈਂਦੇ ਸਾਰੇ ਉੱਥੇ ਜਾਣਦੇ ਬੰਦੇ ਪਸ਼ੂ ਬਾਈ।
ਹਾਂਜੀ ਹਾਂਜੀ, ਸਾਰੇ ਜਾਣਦੇ ਨੇ ਮੈਨੂੰ ਹਾਂਜੀ
ਲੈ ਵੀ ਬਾਈ ਨਾਲ ਜੇ ਕਿਸੇ ਨੇ ਕਿਸੇ ਨੇ ਬਰੀਡ ਲੈਣੀ ਆ, ਮਤਲਬ ਕਿ ਕ੍ਰਾਸ ਕਰਾਉਣੀ ਆ ਬੱਕਰੀ, ਤਾਂ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਜਾਊਗਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਇਹਦੇ ਪਿੰਡ ਆ ਕੇ ਜਾਂ ਮਲੇਰਕੋਟਲੇ ਆ ਕੇ ਸੰਪਰਕ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੇ ਸਾਤੋਂ ਦੋਨਾਂ ਤੇ ਕੋਈ ਛੋਟੀ ਮੋਟੀ ਗਲਤੀ ਹੋ ਗਈ ਤਾਂ ਵੀਰੇ ਸਾਨੂੰ ਮਾਫ ਕਰ ਦਿਓ। ਬਾਈ ਤੁਹਾਡੀ ਕੋਈ ਇਹੋ ਜਿਹੀ ਅਹਿਮ ਜਾਣਕਾਰੀ ਹੋਵੇ ਜਿਹੜੀ ਤੁਸੀਂ ਦੇਣੀ ਚਾਹੁੰਦੇ ਹੋਵੋ, ਉਹ ਦੇ ਸਕਦੇ ਹੋ? ਕੋਈ ਮਤਲਬ ਕਿ ਹੈਗੀ ਆ ਤੁਹਾਡੇ ਕੋਲ ਆਪਦੀ ਪਰਸਨਲ ਜਾਣਕਾਰੀ?
ਵੀਰੇ। ਬਸ ਅੱਜ ਕੱਲ੍ਹ ਤਾਂ ਸਾਰੇ ਲੋਕ ਹੀ ਸਿਆਣੇ ਆ ਨਾ, ਲੋਕਾਂ ਨੂੰ ਪਤਾ ਵੀ ਬਰੀਡ ਕਿਹੋ ਜਿਹੀ ਹੁੰਦੀ ਆ, ਤੇ ਬਸ ਜਿਹੜੇ ਵੀ ਕੰਮ ਕਰਦੇ ਆ ਵਧੀਆ ਬਰੀਡ ਤੇ ਕਰਨ, ਚਾਹੇ ਪੰਜ ਚਾਰ ਪਸ਼ੂਆਂ ਤੇ ਕਰਨ, ਨਾਲੇ ਵਧੀਆ ਬਰੀਡ ਤੇ ਕੰਮ ਕਰਨ।
ਠੀਕ ਹੈ, ਇਹ ਵੀ ਗੱਲ ਤੇ ਸਿਆਣੀ ਹੈ ਨਾ ਵੀਰੇ।
ਹਾਂਜੀ, ਜ਼ਰੂਰੀ ਨਹੀਂ ਹੈਗਾ ਵਾ ਆਪਾਂ ਨੇ ਪੱਚੀ ਤੀਹ ਨਾਲ ਇਕੱਠੇ ਕਰਨੇ ਨੇ ਵੀ ਉਹ ਵਧੀਆ ਨਾ ਹੋਣ, ਵਧੀਆ ਚਾਹੇ ਦਸ ਹੀ ਹੋਣ, ਵਧੀਆ ਹੋਣ ਬਸ।
ਬੱਕਰੇ ਮਤਲਬ ਰੱਖੋ ਚੀਜ਼ ਵਧੀਆ ਰੱਖੋ, ਨਹੀਂ ਰੱਖੋ ਨਾ। ਹਾਂ, ਇਹ ਤਾਂ ਗੱਲ ਹੈ, ਸ਼ੇਰ ਤਾਂ ਇੱਕ ਹੀ ਹੁੰਦਾ ਨਾ, ਬਾਕੀ ਤਾਂ ਭੇਡਾਂ ਹੁੰਦੀਆਂ ਨੇ।
ਹਾਂਜੀ ਹਾਂਜੀ ਵੀਰੇ।
ਚਲੋ ਵੀਰੇ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇ ਕੋਈ ਗਲਤੀ ਵਲਤੀ ਹੋ ਗਈ ਤਾਂ ਮਾਫ ਕਰ ਦੇਣਾ ਤੁਹਾਡੇ ਪਾਈਆਂ। Thank you ਵੀਰੇ, ਜੈ ਹਿੰਦ।